ਸੀ ਦੀਆ ਅਹਨੇ ਸਹਜ ਸੁਭਾਏ ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਹ ਹੋਵੈ ਸਿਫਤ ਖਸਮ ਦੀ ਨੂਰ ਅਰ ਸੋਹ ਕੁਰ ਸੋਹ ਝਟੀਐ ਤੁਧ ਡਿਟ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਸੱਜਣ ਸੱਚਾ ਪਾਤ ਸਾਹ ਸਿਰ ਸਾਹਾਂ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਆ ਸਭਨਾ ਦਾ ਵੇ ਸਾਹ ਸੱਜਣ ਸੱਚਾ ਪਾਤ ਸਾਹ ਸਿਰ ਸਾਹਾਂ ਦਾ ਸਾਹ ਦੇਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ साहेब जी सोरठ महल्ला तीजा कार पहला ते तुकी तो एक ਸਤ ਗੁਰ ਪ੍ਰਸਾਦ ਭਗਤ ਦੀ ਸਦਾ ਤੂੰ ਰੱਖਦਾ ਹਾਰੇ ਜੀਓ ਧੋਰੇ ਤੂੰ ਰੱਖਦਾ ਆਇਆ ਪ੍ਰਹਲਾਦ ਜਾਨ ਤੁੱਦ ਰੱਖ ਲੈ ਹਾਰੇ ਜੀਓ ਹਰਨਾਖਸ ਮਾਰੇ ਪਚਾਇਆ ਗੁਰਮੁ ਖਾਣੋ ਪਰ ਤੀਤ ਹਾਰੇ ਜੀਓ ਮਨ ਮੁਖ ਪਰਮ ਭੁਲਾਇਆ ਭਗਤਾ ਦੀ ਸਦਾ ਤੂ ਰੱਖਦਾ ਹਰ ਜਿਓ ਤੋਰ ਤੂ ਰੱਖਦਾ ਆਇਆ ਪ੍ਰਹਿਲਾਦ ਜਾਨ ਤੁਦ ਰੱਖ ਲਏ ਹਰ ਜਿਓ ਹਰਣਾਖ ਸੋ ਮਾਰੇ ਪਚਾਇਆ ਗੁਰਮੁਖਾਂ ਨੋ ਪਰਤੀਤ ਹਰ ਜੀਉ ਮਨਮੁਖ ਭਰਮ ਪੁਲਾਇਆ ਹਾਰੇ ਜੀ ਇਹ ਤੇਰੀ ਵਡਿਆਈ ਭਗਤ ਕੀ ਪੈਜ ਰੱਖ ਤੂੰ ਸੁਆਮੀ ਭਗਤ ਤੇਰੀ ਸਰਣਾਇ ਰਹਾਉ ਭਗਤਾਂ ਨੂੰ ਜਮ ਜੋ ਹੈ ਨਾ ਸਾਕਾ ਕਾਲ ਨੇੜਾ ਜਾਈ ਕੇਵਲ ਰਾਮ ਨਾਮ ਮਨ ਵਸੇ ਆ ਨਾਮੇ ਹੀ ਮੁਕਤ ਪਾਏ ਰਿੱਧ ਸਿੱਧ ਸਭ ਭਗਤਾ ਚਰਣੀ ਲਾਗੀ ਗੁਰ ਕਾ ਸਹਜ ਸੁਭਾਈ मन मुख नो परतीत न आवी अंतर लोभ सुआओ गोर मुख हिरुदा शब्द न भेदियो ਹਾਰੇ ਨਾਮ ਨ ਲਗਾ ਪਾਓ ਕੂੜ ਕਪਟ ਪਾਜ ਲਹਿ ਜਾਸੀ ਮਨ ਮੁਖ ਫੀਕਾ ਅਲਾਓ ਭਗਤਾ ਵਿੱਚ ਆਪੇ ਵਰਤਦਾ ਪ੍ਰਭ ਜੀ ਭਗਤੀ ਹੋ ਤੂਜਤਾਂ ਮਾਇਆ ਮੋਹ ਸਭ ਲੋਕ ਹੈ ਤੇਰੀ ਤੂ ਇਕੋ ਪੁਰਖ ਵਿਦਾਤਾ ਹੋ ਮਾਇ ਮਾਰੇ ਮਨ ਸ ਮਨ ਹੈ ਸਮਾਨੀ ਗੁਰ ਕੈ ਸਬਦਿ ਪਛਾਤਾ ਅਚਿੰਤ ਕੰਮ ਕਰੇ ਪ੍ਰਭ ਤਿਨ ਕੇ ਜਿਨ ਹਾਰੇ ਕਾ ਨਾਮ ਪਿਆਰਾ ਗੁਰ ਪ੍ਰਸਾਦਿ ਸਦਾ ਮਾਨ ਵਸੇ ਆ ਸਭ ਕਾਜ ਸਵਾਰਣ ਹਾਰਾ ਓਨਾ ਕੀ ਰੀਸ ਕਰੇ ਸੋ ਵਿਗੁਚਾ ਜੇਨ ਹਾਰੇ ਪ੍ਰਭ ਹੈ ਰਖਵਾਰਾ ਬੇਨ ਸਤ ਗੁਰ ਸੇਵੇ ਕਿਨ ਨਾ ਪਾਇਆ ਮਨ ਮੋਠੇ ਭੋਕੇ ਮੂਏ ਬਿਲ ਲਾਈ ਆਵਹਿ ਜਾਵਹਿ ਠੌਰ ਨਾ ਪਾਵਹਿ ਦੁਖ ਮਹਿ ਦੁਖ ਸਮਾਈ ਗੁਰਮੁਖ ਹੋਵਾ ਸੁਅੰਮ੍ਰਿਤ ਪੀਵਾ ਸਹਜੇ ਸਾਚੇ ਸਮਾਈ ਬਿਨ ਸਤ ਗੁਰ ਸੇਵੇ ਜਨਮ ਨਾ ਛੁਡਾ ਜੇ ਅਨੇਕ ਕਰਮ ਕਰੈ ਅਦਿਕਾਈ ਵੇਦ ਪੜ੍ਹੇ ਤੈਵਾਦ ਵਖਾਣ ਹੈ ਬੇਨਹਾਰੇ ਪੱਤੇ ਗਵਾਈ ਸੱਚਾ ਸਤ ਗੁਰ ਸਾਚੀ ਜਿਸ ਬਾਣੀ ਭਾਜ ਛੁਟ ਹੈ ਗੁਰ ਸਰਣਾਈ ਜਿਨ ਹਾਰੇ ਮਾਨੇ ਵੱਸਿਆ ਸੇਦਾਰੇ ਸਾਚੇ ਦਾਰੇ ਸਾਚ ਸੱਚਿਆਰਾ ਓਨਾਂ ਦੀ ਸੋਭਾ ਜੋਗ ਜੋਗੇ ਹੋਈ ਓਏ ਇਨ ਮੇਟਣ ਹਾਰਾ ਨਾਨਕ ਤਿਨ ਕਾ ਸਾਦ ਬਲ ਹਾਰਾ ਜਿਨ ਹਾਰੇ ਰਖਿਆ ਓਰੇ ਤਾਰਾ ਜਿਨ ਹਾਰੇ ਮਾਨੇ ਵਸਿਆ ਸੇਦਾਰੇ ਸੱਚੇ ਬਾਰੇ ਸੱਚਾ ਸਚਿਆਰਾ ਉਨਦੀ ਸੋਬਾ ਜੋਗੇ ਜੋਗੇ ਹੋਈ ਕੋਈ ਨ ਮੇਟਣ ਹਾਰ ਨਾਨਕ ਤਿੰਨ ਕਾ ਸਦ ਬਲਹਾਰਾ ਜਿਨ ਹਾਰੇ ਰੱਖਿਆ ਓਰੇ ਤਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ